ਹਾਂਜੀ, ਇਸ ਵੀਡੀਓ ਵਿੱਚ ਮੈਂ ਤੁਹਾਨੂੰ ਲਟਕਣ ਵਾਲੀ ਲੈਸ ਲਗਾਉਣਾ ਦੱਸੂਗੀ। ਇੱਕ ਤੇ ਮੈਂ ਲਗਾ ਲਈ ਸੀ ਇੱਕ ਬਾਜੂ ਤੇ, ਦੂਸਰੀ ਤੇ ਦੱਸਾਂਗੀ ਤੁਹਾਨੂੰ ਕਿਸ ਤਰ੍ਹਾਂ ਲਾਉਣੀ ਹੈ। ਇਸ ਤਰ੍ਹਾਂ ਹੀ ਬਾਂਹ ਦੀ, ਠੀਕ ਹੈ, ਸਿੱਧੀ ਸਾਈਡ ਰੱਖੀ ਹੈ ਮੈਂ। ਇਹਦੇ ਉੱਪਰ ਜਿਹੜੀ ਲੈਸ ਹੈ, ਇਹ ਮੈਂ ਉਲਟੀ ਕਰਕੇ ਰੱਖੀ ਹੈ, ਪੁੱਠੀ ਸਾਈਡ ਰੱਖੀ ਹੈ ਲੈਸ ਦੀ, ਘੁਮਾ ਕੇ ਰੱਖ ਲਈ ਹੈ। ਮਤਲਬ ਕਿ ਦੋਨੇ ਸਾਈਡਾਂ ਸਿੱਧੀਆਂ ਹੋ ਗਈਆਂ, ਬਾਂਹ ਦੀ ਵੀ ਤੇ ਲੈਸ ਦੀ ਵੀ, ਦੋਨਾਂ ਨੂੰ ਮਿਲਾਤਾ, ਠੀਕ ਹੈ। ਤੇ ਇਸ ਤਰੀਕੇ ਨਾਲ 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 ਤੁਸੀਂ, ਠੀਕ ਹੈ, ਸੀਨ ਲਾਉਂਗੇ ਇਹਦੇ। ਤੇ ਜਿਹੜੇ ਇਹ ਲਟਕਣ ਨੇ ਜੀ, ਕਈ ਵਾਰ ਨਾ ਇਹ ਸੂਈ ਨੂੰ ਤੋੜ ਦਿੰਦੇ ਆ, ਮਤਲਬ ਨੀਚੇ ਆ ਕੇ। ਤੇ ਇਹਨਾਂ ਨੂੰ ਤੁਸੀਂ ਹੱਥ ਨਾਲ ਸਾਈਡ ਨੂੰ ਕੱਢਦੇ ਜਾਣਾ ਧਿਆਨ ਨਾਲ, ਤੇ ਬਿਲਕੁਲ ਇੱਕ ਸਾਈਡ ਤੇ ਆਪਾਂ ਸਿਲਾਈ ਲਾਵਾਂਗੇ ਤਾਂ ਕਿ ਜਿਹੜੀ ਉੱਪਰ ਇਹ ਗੋਟੇ ਵਾਲੀ ਲੈਸ ਬਣੀ ਬਣੀ ਹੋਈ ਹੈਗੀ, ਇਹ ਵੀ ਆਪਣੀ, ਠੀਕ ਹੈ, ਸ਼ੋਅ ਹੋਵੇ ਉੱਪਰ, ਸੋਹਣੀ ਲੱਗੇ। ਤੇ ਇਸ ਤਰੀਕੇ ਨਾਲ ਲਾਉਣ ਨਾਲ ਇਨਵਿਜ਼ੀਬਲ ਹੋ ਜਾਂਦੀ ਹੈ, ਦਿਖਦੀ ਵੀ ਨਹੀਂ ਹੈਗੀ ਤੇ ਫਿਨਿਸ਼ਿੰਗ ਨਾਲ ਲੱਗਦੀ ਹੈ। ਤੁਸੀਂ ਖਿੱਚਣੀ ਨਹੀਂ, ਬਸ ਇਹ ਧਿਆਨ ਰੱਖਣਾ, ਨਾ ਕੱਪੜਾ ਖਿੱਚਣਾ ਨਾ ਲੈਸ ਖਿੱਚਣੀ ਹੈ। ਜਿੰਨੇ ਸੌਫਟ ਹੱਥ ਨਾਲ ਲਗਾਉਂਗੇ, ਉਨੀ ਜ਼ਿਆਦਾ ਵਧੀਆ ਲੱਗੂਗੀ ਇਹ। ਤੁਸੀਂ ਨੀਚੇ ਕਮੀਜ਼ ਦੇ ਘੇਰੇ ਤੇ ਕਿਤੇ ਵੀ ਲਾ ਸਕਦੇ ਹੋ, ਤਰੀਕਾ ਜਿਹੜਾ ਹੈਗਾ ਉਹ ਸੇਮ ਹੋਊਗਾ ਜੀ। ਹੁਣ ਇਹਨੂੰ, ਠੀਕ ਹੈ, ਇਹਦੇ ਉੱਪਰ ਆਪਾਂ ਟੌਪ ਸਟਿਚ ਲਗਾਵਾਂਗੇ ਇਸ ਤਰੀਕੇ ਨਾਲ। ਇਹ ਦੇਖੋ, ਨਾਲ ਨਾਲ, ਠੀਕ ਹੈ, ਜਿਹੜਾ ਨਾਲ ਉੱਪਰ ਇਹਦੇ ਡਿਜ਼ਾਈਨ ਦਿੱਤਾ ਸੀਗਾ ਲੈਸ ਦਾ, ਨੀਚੇ ਲਟਕਣ ਨੇ, ਉਹ ਵੀ ਠੀਕ ਸ਼ੋਅ ਹੋ ਰਿਹਾ ਹੈ ਨਾ। ਇਸ ਤਰੀਕੇ ਨਾਲ ਤੁਸੀਂ ਲਾਉਣੀ ਹੈ, ਸਭ ਤੋਂ ਬੈਸਟ ਤਰੀਕਾ ਜੀ ਇਹ। ਇਹ ਇੱਦਾਂ, ਇਹ ਦੇਖੋ, ਲਟਕਣ ਨੂੰ ਸਾਰਿਆਂ ਨੂੰ ਤੁਸੀਂ ਸਾਈਡ ਨੂੰ ਕਰਦੇ ਜਾਣਾ, ਫਿਰ ਤੁਹਾਨੂੰ ਦਿੱਕਤ ਨਹੀਂ ਆਉਣੀ ਲਾਉਣ ਦੇ ਵਿੱਚ। ਇਹ ਦੇਖੋ, ਬਿਲਕੁਲ ਇੱਕੋ ਜਿਹੀ ਕਿੰਨੀ ਸੋਹਣੀ ਤੇ ਵਧੀਆ ਤਰੀਕੇ ਨਾਲ, ਠੀਕ ਹੈ, ਲੱਗੀ ਹੈ। ਤੇ ਨੀਚੇ ਦੀ ਔਰ ਜਿਹੜਾ ਕੱਪੜਾ ਰਹਿ ਜਾਊਗਾ, ਉਹਦੇ ਤੇ ਆਪਾਂ ਤਰਪਾਈ ਕਰ ਲਾਂਗੇ, ਠੀਕ ਹੈ ਜੀ। ਇੱਕ ਤੇ ਮੈਂ ਲਾ ਲਈ ਸੀ ਪਹਿਲੇ, ਇੱਕ ਤੇ ਮੈਂ ਤੁਹਾਨੂੰ ਲਾ ਕੇ, ਠੀਕ ਹੈ, ਦਿਖਾਈ ਹੈ ਵੀ ਕਿਸ ਤਰ੍ਹਾਂ ਆਪਾਂ ਲਗਾ ਸਕਦੇ ਹਾਂ। ਇਹ ਦੇਖੋ, ਇਸ ਤਰੀਕੇ ਨਾਲ। Thank you.